ਰਣਵੀਰ, ਤੁਸੀਂ ਰੋਜ਼ ਤੀਆਂ ਲਗਾਉਂਦੇ ਹੋ, ਹਨਾ?
ਹਾਂਜੀ।
ਜਿੱਦਣ ਦਾ ਸਾਉਣ ਚੜ੍ਹਿਆ ਗਾ, ਤੇ ਤੀਆਂ ਦੇ ਕੀ ਫਾਇਦੇ ਨੇ ਆਪਣੇ, ਦੱਸੋ ਤੁਸੀਂ, ਸਾਰੀਆਂ ਕੁੜੀਆਂ ਨੂੰ ਜਾਣਕਾਰੀ ਦਿਓ ਇਸ ਬਾਰੇ।
ਹਾਂਜੀ, ਤਾਂ ਸਭ ਤੋਂ ਮੈਂ ਤੁਹਾਡੇ ਜਾਣਕਾਰੀ ਦੇ ਵਿੱਚ ਵਾਧਾ ਕਰਦਾ। ਤੀਆਂ ਦਾ ਸਭ ਤੋਂ ਪਹਿਲਾ ਫਾਇਦਾ ਹੈਗਾ ਗਾ ਕਿ ਆਪਾਂ ਜਦੋਂ ਹੈਲਦੀ ਹੁੰਦੇ ਆ ਨਾ, ਉਦੋਂ ਆਪਾਂ ਮਤਲਬ ਸਲਿਮ ਹੋ ਜਾਂਦੇ ਆ, ਪਤਲੇ ਵੀ ਹੋ ਜਾਂਦੇ ਆ ਆਪਾਂ, ਕਿਉਂਕਿ ਜਦੋਂ ਆਪਾਂ ਨੱਚਦੇ ਆ, ਹਨਾ, ਆਪਣੀ ਬਾਡੀ ਮੂਵ ਕਰਦੀ ਹੈ, ਤਾਂ ਆਪਾਂ ਵਧੀਆ ਜਿੰਮ ਤੋਂ ਵੀ ਵੱਧ ਕੇ ਕੰਮ ਹੁੰਦਾ ਹੈਗਾ, ਕਿਉਂਕਿ ਅੱਡੀ ਵੱਜਦੀ ਏ ਤੇ ਆਪਾਂ ਨੱਚਣਾ ਵੀ ਆਉਂਦਾ ਹੈ ਸੋਹਣਾ ਸੋਹਣਾ। ਤੇ ਇੱਕ ਜਦੋਂ ਆਪਾਂ ਮਤਲਬ ਕੋਈ ਵੀ ਸਕੂਲ 'ਚ ਅੱਜ ਕੱਲ੍ਹ ਚੱਲਦਾ ਹੀ ਰਹਿੰਦਾ ਹੈਗਾ, ਕਿਉਂਕਿ ਫੰਕਸ਼ਨ ਹੋ ਗਿਆ, ਠੀਕ ਹੈ, ਰਿਜ਼ਲਟ ਵਾਲੇ ਦਿਨ ਵੀ ਕਈ ਵਾਰ ਫੰਕਸ਼ਨ ਕਰਵਾ ਲੈਂਦੇ ਹੈਗੇ, ਤੇ ਬੋਲੀਆਂ ਸਭ ਤੋਂ ਪਹਿਲੇ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਬੋਲਿਆ ਜਾਂਦਾ ਹੈਗਾ, ਕਿਉਂਕਿ ਪੰਜਾਬੀ ਕਲਚਰ ਦਾ ਸਭ ਤੋਂ ਵੱਡਾ ਜਿਹੜਾ ਨਾਮ ਹੈਗਾ ਉਹ ਬੋਲੀਆਂ ਹੈਗੀਆਂ, ਠੀਕ ਹੈ। ਤੇ ਜਦੋਂ ਆਪਾਂ ਨੂੰ ਬੋਲੀਆਂ ਯਾਦ ਹੋਣਗੀਆਂ, ਆਪਾਂ ਤਾਂ ਫੱਟੇ ਚੱਕ ਦਾਂਗੇ, ਆਪਾਂ ਬੋਲੀਆਂ ਦਾ ਖੂਹ ਭਰ ਦਾਂਗੇ। ਆਪਾਂ ਨੂੰ ਘੱਟੋ ਘੱਟ 1000-500 ਬੋਲੀ ਆਊਗੀ ਹੀ ਆਊਗੀ, ਮੈਥੋਂ ਲਿਖ ਕੇ ਲੈ ਲਓ। ਜੇ ਆਪਾਂ ਬੋਲੀਆਂ ਵਿੱਚ ਜਾਵਾਂਗੇ, ਤੀਆਂ ਲਾਵਾਂਗੇ। ਤੇ ਤੀਆਂ ਲਾਉਣ ਨਾਲ ਮਤਲਬ ਕਿ ਜਿਹੜੀ ਆਪਣੀਆਂ ਕੁੜੀਆਂ ਹੁੰਦੀਆਂ ਗੀਆਂ, ਉਹ ਆਪਾਂ ਪਹਿਲਾਂ ਪਿਛਲੇ ਜ਼ਮਾਨੇ 'ਚ ਨਾ ਕੁੜੀਆਂ ਐਂ ਬੋਲ ਨਹੀਂ ਸਕਦੀਆਂ ਸੀ, ਜੇ ਮੇਰਾ ਕੋਈ ਦੁੱਖ ਹੈਗਾ, ਮੈਂ ਇਹਨੂੰ ਦੱਸ ਨਹੀਂ ਸਕਦੀ, ਠੀਕ ਹੈ, ਉਵੇਂ ਫਿਰ ਉਹ ਗੀਤ ਨਾਲ ਬੋਲ ਸਕਦੀਆਂ ਜਾਂ ਬੋਲੀਆਂ ਕਰ ਸਕਦੀਆਂ। ਇਹਦੇ ਨਾਲ ਮਿੱਠੀ ਮਿੱਠੀ ਬੇਇੱਜ਼ਤੀ ਵੀ ਹੁੰਦੀ ਹੈਗੀ ਤੇ ਬਹੁਤ ਹੀ ਮਜ਼ਾ ਆਉਂਦਾ ਹੈਗਾ ਉਦੋਂ। ਤਾਂ ਹਾਂਜੀ, ਤਾਂ ਗਾਇਜ਼, ਸਭ ਤੋਂ ਵੱਡਾ ਫੋਨ ਦਾ ਹੁੰਦਾ ਹੈਗਾ, ਕਿਉਂਕਿ ਜਿਹੜਾ ਫੋਨ ਆ ਨਾ, ਉਹ ਆਪਾਂ ਨੂੰ ਐਂ ਰੱਸੀ ਪਾ ਕੇ ਖਿੱਚੀ ਜਾਂਦਾ ਆਪਾਂ ਨੂੰ ਵੀ ਮੇਰੇ ਕੋਲੇ ਆ ਜਾਓ, ਭੱਜ ਕੇ ਆ ਜਾਓ। ਜਦੋਂ ਹੁਣ ਆਪਾਂ ਘਰੇ ਵੀ ਜਾਵਾਂਗੇ ਤੀਆਂ ਲਾਉਣ ਤੋਂ ਬਾਅਦ, ਉਦੋਂ ਵੀ ਆਪਾਂ ਨੂੰ ਲੱਗੂਗਾ ਫੋਨ ਚੱਕ ਲਈਏ, ਪਰ ਆਪਾਂ ਸੋਚਾਂਗੇ ਨਹੀਂ, ਆਪਾਂ ਬੋਲੀਆਂ ਯਾਦ ਕਰਨੀਆਂ, ਠੀਕ ਹੈ। ਆਪਾਂ ਪੜ੍ਹਾਈ ਵੀ ਕਰਾਂਗੇ, ਬੋਲੀਆਂ ਵੀ ਯਾਦ ਕਰਾਂਗੇ, ਤਾਂ ਆਪਾਂ ਨੂੰ ਰੱਬ ਇੰਨੀ ਜ਼ਿਆਦਾ ਖੁਸ਼ੀ ਬਖਸ਼ੂਗਾ ਨਾ, ਬਹੁਤ ਜ਼ਿਆਦਾ। ਤੇ ਨਾਲ ਫੁੱਲੀ ਇਹ ਆਪਣੇ ਪੰਜਾਬੀ ਕਲਚਰ 'ਚ ਨਹੀਂ ਆਉਂਦਾ, ਸ਼ਰਾਰਾ ਸੂਟ ਵਗੈਰਾ ਹੋ ਗਿਆ, ਸਭ ਤੋਂ ਵੱਡਾ ਹੁੰਦਾ ਗਾ ਘੱਗਰਾ ਸੂਟ ਤੇ ਪੰਜਾਬੀ ਸਲਵਾਰ ਸੂਟ, ਠੀਕ ਹੈ। ਆਪਾਂ
ਤੀਆਂ ਵਿੱਚ ਅਸੀਂ ਪੀਂਘਾਂ ਵੀ ਝੂਟਦੀਆਂ ਹਾਂ, ਈਂਘ ਵੀ ਪਾਉਂਦੀਆਂ ਹਾਂ ਅਤੇ ਅਸੀਂ ਆਪਣੇ ਬਹੁਤ ਸਾਰੇ ਦੋਸਤਾਂ ਨੂੰ ਵੀ ਮਿਲਦੇ ਹਾਂ। ਜੇ ਅਸੀਂ ਬਹੁਤ ਸਾਰੀਆਂ ਕੁੜੀਆਂ ਨੂੰ ਵੀ ਮਿਲਦੇ
ਸਹੇਲੀਆਂ ਨੂੰ ਮਿਲ ਲੈਂਦੇ ਆ ਨਾ ਪੁੱਤ, ਸਾਰੀਆਂ ਨੂੰ।
ਹਾਂਜੀ।
ਨਹੀਂ ਤਾਂ ਫਿਰ ਹੋਮਵਰਕ ਕਰਨ ਲੱਗ ਜਾਂਦੇ ਹੋ, ਟਾਈਮ ਨਹੀਂ ਨਾ ਹੁੰਦਾ ਸਹੇਲੀਆਂ ਨੂੰ ਮਿਲਣ ਦਾ, ਹਨਾ?
ਹਾਂਜੀ।
ਹਾਂ, ਤਨੀਸ਼ਾ।
ਮੇਰੇ ਕੋਲ ਨਾ ਬਹੁਤ ਡਰੈਸਾਂ ਪਈਆਂ ਨੇ, ਉਹ ਆਪਣੀਆਂ ਨਾ ਖਰਾਬ ਜਾਂਦੀ। ਜੇ ਆਪਾਂ ਤੀਆਂ ਤੇ ਆਵਾਂਗੇ, ਪਾਵਾਂਗੇ ਤੇ ਹਨਾ ਉਹ ਵੇਸਟ ਨਹੀਂ ਜਾਣਗੀਆਂ।
ਤੇ ਮੈਂ ਆਪਣੀ ਜਿਹੜੀ ਹੈ ਨਾ ਕੁੜੀਆਂ ਦੀ ਅਲਮਾਰੀ ਹੁੰਦੀ ਆ, ਉਹ ਭਰੀ ਪਈ ਹੁੰਦੀ ਆ ਪਰਾਂਦੇ, ਜੁੱਤੀਆਂ, ਝਾਂਜਰਾਂ, ਬਹੁਤ ਕੁਛ, ਟਿੱਕੇ, ਆਪਣੇ ਮੰਮਾ ਦੇ ਟਿੱਕੇ ਕਈ ਵਾਰ ਚੱਕ ਕੇ ਲਾ ਲੈਂਦੇ ਆ, ਬੜੇ ਸੋਹਣੇ ਲੱਗਦੇ ਆ ਉਹ ਵਾਲੇ।
ਫਿਰ ਉਹ ਖਰਾਬ ਹੋਈ ਜਾਂਦੇ ਆ, ਆਪਾਂ ਡੇਗ ਦਿੰਦੇ ਆ। ਏਦੂੰ ਵਧੀਆ ਫਾਇਦਾ ਹੈ ਕਿ ਆਪਾਂ ਤੀਆਂ ਤੇ ਪਾ ਲਈਏ।
ਹੋਰ ਸਭ ਤੋਂ ਵਧੀਆ ਗੱਲ ਹੈਗੀ।
ਹਾਂਜੀ,
ਬੜਾ ਮਜ਼ਾ ਆਇਆ।
ਸਾਰੇ ਆਇਆ ਕਰੋ, ਸਾਰੇ ਆਇਆ ਕਰੋ।
ਚੱਲੀਏ, ਬਾਏ, ਭੱਜ ਕੇ, ਭੱਜ ਕੇ।